ਦਿੱਲੀ ਦੇ ਧਰਨੇ ਨੂੰ ਜਿੱਤਣ ਵਾਲੇ ਯੋਧਿਆਂ ਦਾ ਇਕੱਠ ਅੱਜ ਵੇਖ ਸਕਦੇ ਹੋ ਤੁਸੀਂ ਗੁਰਦਾਸਪੁਰ ਦੇ ਵਿੱਚ ਏਡੀਸੀ ਸਾਹਿਬ ਦੇ ਸਾਹਮਣੇ ਪੇਸ਼ ਹੋਇਆ, ਕਿਉਂਕਿ ਕਿਸਾਨਾਂ ਦੇ ਬਹੁਤ ਸਾਰੇ ਹੋ ਰਹੇ ਨੁਕਸਾਨ ਦੇ ਵਿੱਚ ਸਰਕਾਰਾਂ ਸਿਰਫ ਲਾਰੇ ਲਾਉਂਦੀਆਂ ਸੀ, ਵਾਅਦੇ ਕਰਦੀਆਂ ਸੀ, ਲੇਕਿਨ ਉਹ ਪੂਰੇ ਨਹੀਂ ਸੀ ਕੀਤੇ ਜਾਂਦੇ। ਜਿਸ ਕਰਕੇ ਜਿਨ੍ਹਾਂ ਵਿੱਚੋਂ ਕੁਝ ਵਾਅਦੇ ਉਹ ਸਨ ਕਿ ਕਿਸਾਨੀ ਜਦੋਂ ਹੜ੍ਹ ਆਏ ਆ ਪਿਛਲੇ ਸਾਲ ਤਾਂ ਉਸ ਦੇ ਮੁਆਵਜ਼ੇ ਨਹੀਂ ਮਿਲੇ, ਕਈ ਜਗ੍ਹਾ ਦੇ ਉੱਤੇ ਨਿਕਾਸ ਜਿਹੜੇ ਕਿਸਾਨਾਂ ਦੇ ਖੇਤਾਂ 'ਚੋਂ ਬਣਾਏ ਗਏ ਉਹ ਪੱਕੇ ਨਹੀਂ ਕੀਤੇ ਗਏ, ਗੰਨੇ ਦੀਆਂ ਮਿੱਲਾਂ ਦੇ ਕੁਝ ਬਕਾਏ ਜਿਹੜੇ ਕਿਸਾਨਾਂ ਦੇ ਉਹ ਨਹੀਂ ਅਜੇ ਤੱਕ ਦਿੱਤੇ ਗਏ। ਜਿੰਨਾ ਨੁਕਸਾਨ ਕਿਸਾਨੀ ਦਾ ਹੜ੍ਹਾਂ ਵੇਲੇ ਹੋਇਆ ਅਜੇ ਤੱਕ ਉਹਦਾ ਮੁਆਵਜ਼ਾ ਜਿਹੜਾ ਵਾ ਕਿਸਾਨਾਂ ਨੂੰ ਨਹੀਂ ਮਿਲਿਆ। ਔਰ ਇਹ ਉਹ ਯੋਧੇ ਨੇ ਜਿਹਨਾਂ ਦਿੱਲੀ ਦਾ ਮੋਰਚਾ ਜਿੱਤਿਆ ਔਰ ਅੱਜ ਏਡੀਸੀ ਸਾਹਿਬ ਨੂੰ ਮਿਲੇ ਨੇ ਔਰ ਕੀ ਕੀ ਸਵਾਲ ਏਡੀਸੀ ਸਾਹਿਬ ਦੇ ਅੱਗੇ ਰੱਖੇ ਨੇ, ਇਹ ਪੂਰੀ ਗੱਲਬਾਤ ਸੁਣੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੂਰੀ ਗੱਲਬਾਤ ਸਾਰੀ ਹੀ ਏਡੀਸੀ ਸਾਹਿਬ ਨੇ ਕੀ ਜਵਾਬ ਦਿੱਤੇ ਨੇ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਹੈ ਔਰ ਵੀਡੀਓ ਨੂੰ ਵੱਧ ਤੋਂ ਵੱਧ ਸੁਣੋ ਔਰ ਸ਼ੇਅਰ ਕਰ।
ਮਤਲਬ ਕਿ ਬੇਨਤੀ ਕੀਤੀ ਹੈ ਕਿ ਇੱਕ ਤਾਂ ਜਿਸ ਤਰ੍ਹਾਂ ਕਿ ਟਾਂਡਾ, ਜੈਨਪੁਰ ਆਦਿ ਪਿੰਡਾਂ ਦੀ ਜਿਹੜੀ ਆ ਪਿਛਲੇ ਸਾਲ ਫਲੱਡ ਦੇ ਨਾਲ ਜਿਹੜਾ ਸੀ ਉਹ ਫਸਲਾਂ ਬਰਬਾਦ ਹੋ ਗਈਆਂ ਤੇ ਉੱਥੇ ਨਾਲਾ ਕੱਢਣ ਦੀ ਸੀ, ਜਿਹਦੇ ਵਿੱਚ ਐਸਡੀਐਮ ਦੀਨਾਨਗਰ ਨੇ ਜਿਹੜੀਆਂ ਸੀ ਸਾਰੀਆਂ ਰਿਪੋਰਟਾਂ ਕੀਤੀਆਂ ਨੇ ਤੇ ਉਹ ਰਿਪੋਰਟਾਂ ਦੇ ਉੱਤੇ ਅਜੇ ਤੱਕ ਜਿਹੜਾ ਕੰਮ ਜਿਹੜਾ ਨਾਲਾ ਜਿਹੜਾ ਨਿਕਲਣਾ ਸੀ ਉਹ ਉਹਦੇ ਵਿੱਚੋਂ ਕੁਝ ਜ਼ਮੀਨ ਜਿਹੜੀ ਸੀ ਐਕਵਾਇਰ ਕਰਨ ਵਾਲੀ ਸੀ। ਦੋ ਪਾਸੇ ਨਾਲਾ ਬਣਿਆ ਹੋਇਆ ਤੇ ਅੱਗੇ ਇੱਕ ਸੜਕ ਸੀ, ਉਹਦੇ ਵਿੱਚੋਂ ਨਾਲਾ ਕੱਢਣਾ ਸੀ, ਜੋ ਸਾਡੇ ਨਾਲ ਉਹਨਾਂ ਸਾਰੇ ਵਾਅਦੇ ਕੀਤੇ ਸੀ ਲਿਖਤੀ ਤੌਰ ਤੇ, ਤੇ ਉਹ ਰਿਪੋਰਟਾਂ ਐਸਡੀਐਮ ਸਾਹਿਬ ਨੇ ਤਿਆਰ ਕਰਕੇ ਤੇ ਉਹ ਡੀਸੀ ਸਾਹਿਬ ਕੋਲੇ ਆ ਗਈਆਂ ਤੇ ਅੱਗੇ ਵੀ ਚਲੇ ਗਈਆਂ, ਲੇਕਿਨ ਉਹਨਾਂ ਰਿਪੋਰਟਾਂ ਤੇ ਅਜੇ ਤੱਕ ਕਾਰਵਾਈ ਨਹੀਂ ਹੋਈ, ਜਿਹੜਾ ਪੱਤਰ ਆਪ ਜੀ ਨੂੰ ਅਸੀਂ ਕਰਦੇ ਉਹਦੇ ਬਾਰੇ।
ਉਹ ਵੀ ਐਕਸੀਅਨ ਡਰੇਨੇਜ ਨੂੰ ਇਹਨਾਂ ਨੇ ਭੇਜੀਆਂ ਹੋਈਆਂ ਰਿਪੋਰਟਾਂ ਉਹਨਾਂ ਦੀ ਕਾਰਵਾਈ ਕਰਨ ਵਾਸਤੇ, ਤੇ ਐਕਸੀਅਨ ਡਰੇਨੇਜ ਤੋਂ ਅਸੀਂ ਜਿਹੜਾ ਹੈ ਉਹ ਜੋ ਉਹਨਾਂ ਨੂੰ ਤੱਕ ਕਾਰਵਾਈ ਕੀਤੀ ਉਹ ਮੰਗਵਾ ਲਵਾਂਗੇ ਵੀ ਉਹਨਾਂ ਨੇ ਜਿਹੜੀ ਅਕਵਾਇਰ ਕਰਨੀ ਆ ਜਾਂ ਜਿਹੜਾ ਹੈਗਾ ਆ ਉਹ ਅਕਵਾਇਰ ਕਰਨ ਤੋਂ ਬਗੈਰ ਉੱਥੇ ਨਾਲਾ ਜਿਹੜਾ ਕੱਢਣਾ ਹੈ ਉਹ ਪਤਾ ਕਰ ਲਵਾਂਗੇ।
ਹਾਂਜੀ, ਇਹ ਸਰ ਉਹ 'ਚ ਬੇਨਤੀ ਹੈ ਕਿ ਸਾਲ ਹੋ ਗਿਆ ਪੂਰਾ, ਪਿਛਲੇ ਸਾਲ ਤਾਂ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ।
ਨਹੀਂ, ਉਹ ਮੈਂ ਮੈਂ ਮੰਨਦਾ ਉਹ ਤੇਈ ਅੱਠ ਦੀ ਹੈ, ਇੱਕ ਅੱਠਵੇਂ ਮਹੀਨੇ ਦੀ ਹੈ, ਇੱਕ ਦਸਵੇਂ ਮਹੀਨੇ ਦੀ ਹੈ, ਉਹ ਮੈਂ ਪਤਾ ਮੈਨੂੰ, ਮੈਂ ਇੱਕ ਦਾ ਗਿਆਰਾਂ ਮਹੀਨੇ ਹੋ ਗਏ, ਇੱਕ ਦੇ ਦਸ ਜਿਹੜੇ ਹੈਗੇ ਆ ਨੌ ਮਹੀਨੇ ਹੋ ਗਏ, ਸਾਲ ਹੀ ਹੋ ਗਿਆ, ਸਾਲ ਹੀ ਹੋ ਗਿਆ ਨੂੰ।
ਨਹੀਂ ਜੀ, ਨਹੀਂ ਨਹੀਂ, ਇੱਕ ਇੱਕ ਸੈਕਿੰਡ, ਮੇਰੀ ਰਿਕੁਐਸਟ ਹੋ, ਮੇਰਾ ਕਹਿਣ ਤੋਂ ਭਾਵ ਇਹ ਆ ਵੀ ਹੁਣ ਫਲੱਡ ਦਾ ਮਤਲਬ ਕਿ ਬਰਸਾਤਾਂ ਦਾ ਸਮਾਂ ਆ ਗਿਆ, ਬਰਸਾਤਾਂ ਚੱਲ ਰਹੀਆਂ ਨੇ। ਹੁਣ ਅੱਜ ਕੁਦਰਤ ਨਾ ਕਰੇ ਬਰਸਾਤਾਂ ਅੱਜ ਫੇਰ ਜਿਹੜੇ ਉਸੇ ਤਰ੍ਹਾਂ ਦੇ ਹਾਲਾਤ ਫੇਰ ਪੈਦਾ ਹੋ ਜਾਣ ਤੇ ਕੀ ਜ਼ਿਮੀਂਦਾਰ ਜਿਹੜੇ ਨੇ ਪਿਛਲੇ ਸਾਲ ਵੀ ਜਿਹੜੇ ਸੀ ਉਹ ਵੀ ਬਰਬਾਦ ਹੋ ਗਏ ਤੇ ਇਸ ਵਾਰੀ ਫੇਰ ਉਹ ਹੋਣਗੇ, ਕੌਣ ਜ਼ਿੰਮੇਵਾਰ ਹੈ ਜੀ?
ਨਹੀਂ, ਉਹ ਕਾਰਵਾਈ ਕਰਦੇ ਆ ਤੇ ਕਰਦੇ
ਨਹੀਂ ਜੀ, ਫਿਰ ਤੁਹਾਡੀ ਜ਼ਿੰਮੇਵਾਰੀ ਹੈਗੀ ਆ ਵੀ ਤੁਸੀਂ ਉਹ ਫਸਲਾਂ ਨੂੰ ਬਚਾਓਗੇ, ਨਾਲਾ ਕੱਢੋਗੇ ਉੱਥੇ?
ਉਹ ਤਾਂ ਜੇ ਉਹਦੇ 'ਚ ਪੈਸੇ ਵੀ ਆ ਤਾਂ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹੀ ਆ, ਉਹ ਕਿਹੜਾ ਨਹੀਂ ਕਰਦੇ ਅਸੀਂ।
ਨਹੀਂ ਜੀ, ਜ਼ਿੰਮੇਵਾਰੀ ਜੇ ਲਈ ਹੁੰਦੀ ਤੇ ਪਿਛਲੀ ਵਾਰੀ ਵੀ ਇਹ ਹੋ ਸਕਦਾ ਸੀ।
ਉਹ ਤਾਂ ਕੋਸ਼ਿਸ਼ ਸਾਰੀਆਂ ਹਾਂ ਸਾਰੀ ਕੋਸ਼ਿਸ਼ ਕਰਦੇ ਹਾਂ ਜੇ ਅਸੀਂ ਕੋਈ ਜ਼ਿੰਮੇਵਾਰੀ ਥੋੜ੍ਹੀ ਭੱਜਣਾ, ਜੋ ਵੀ ਹੈ ਉਹ ਤਾਂ ਹੋਏਗਾ ਹੀ ਹੈ।
ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ, ਕਿਉਂਕਿ ਅਸੀਂ ਨਿੱਜੀ ਤੌਰ ਦੇ ਉੱਤੇ ਜਿਹੜਾ ਕੋਰਟਾਂ ਦੇ ਵਿੱਚ ਹੁਣ ਸਾਨੂੰ ਪਤਾ ਲੱਗ ਗਿਆ ਵੀ ਉਸ ਤਰ੍ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ, ਵੀ ਜਿਹੜਾ ਵੀ ਕੰਮ ਕਰਨੇ ਆ, ਜਿਹੜਾ ਵੀ ਕੰਮ ਸਾਡੇ ਮਸਲਾ ਕੋਈ ਹੁੰਦਾ ਹੈ ਉਹ ਅਸੀਂ ਥੱਲੇ ਤੋਂ ਲੈ ਕੇ ਜੇ ਕੋਈ ਤਹਿਸੀਲਦਾਰ ਨਾਲ ਤਾਂ ਉੱਥੇ ਵੀ ਸਾਨੂੰ ਧਰਨੇ, ਜੇ ਸਾਡਾ ਕੋਈ ਗੰਨਾ ਮਿਲਣਾ ਉੱਥੇ ਵੀ ਤੁਹਾਨੂੰ ਧਰਨੇ, ਜੇ ਐਸਡੀਐਮ ਨਾਲ ਤਾਂ ਉੱਥੇ ਵੀ ਧਰਨੇ। ਜੋ ਕੁਝ ਆ ਸਾਨੂੰ ਜੇ ਕੁਦਰਤੀ ਆਫਤਾਂ ਆਉਣ ਤੇ ਉੱਥੇ ਸਾਨੂੰ ਜਿਹੜੀ ਕੋਈ ਮਾਰ ਪੈਂਦੀ ਆ ਤੇ ਉੱਥੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਉੱਥੇ ਵੀ ਸਾਨੂੰ ਧਰਨੇ ਦੇਣੇ ਪੈਂਦੇ ਨੇ। ਪਰ ਇਹ ਗੱਲ ਠੀਕ ਤੇ ਨਹੀਂ ਹੈਗੀ। ਇਹ ਆਪ ਜੀਆਂ ਦੀ ਕੋਈ ਜ਼ਿੰਮੇਵਾਰੀ ਬਣਦੀ ਆ ਤੇ ਇਹਦੇ ਵਿੱਚ ਹੁਣ ਤੱਕ ਕਾਰਵਾਈ ਹੋਣੀ ਚਾਹੀਦੀ ਸੀ। ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਅੱਜ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਦੇਖੋ, ਮੇਰੇ ਕੋਲ ਕਾਰਵਾਈ ਹੋਈ ਹੈ ਨਹੀਂ ਹੋਈ ਉਹਦਾ ਮੇਰੇ ਕੋਲ ਰਿਕਾਰਡ ਨਹੀਂ ਹੈ, ਪਰ ਆਪਾਂ ਪਤਾ ਕਰਵਾ ਕੇ ਅਸੀਂ ਕਾਰਵਾਈ ਕਰਵਾਵਾਂਗੇ ਜੇ ਹੋਈ ਹੋਈ ਉਹ ਵੀ ਦੇਖ ਲਵਾਂਗੇ।
ਚਲੋ, ਇਹ ਹੁਣ ਜ਼ਿੰਮੇਵਾਰੀ ਤੁਹਾਡੀ ਜੇ ਜੇ ਇਸ ਵਾਰੀ ਬਰਸਾਤਾਂ ਦੇ ਵਿੱਚ ਕੋਈ ਨੁਕਸਾਨ ਹੋਇਆ ਤੇ ਉਹ ਜ਼ਿੰਮੇਵਾਰੀ ਤੁਹਾਡੀ ਹੋਏਗੀ।
ਹਾਂ, ਕੋਈ ਗੱਲ
ਅਸੀਂ ਬਾਈ ਨੇਮ ਜਿਹੜਾ ਉਹ ਕੋਰਟ ਦੇ ਵਿੱਚ ਜਿਹੜਾ ਅਦਾਲਤਾਂ ਦੇ ਵਿੱਚ ਜਾਣ ਵਾਸਤੇ ਮਜਬੂਰ ਹੋਵਾਂਗੇ, ਚਾਹੁੰਦੇ ਨਹੀਂ ਅਸੀਂ।
ਨਹੀਂ ਨਹੀਂ ਕੋਈ ਗੱਲ ਨਹੀਂ, ਅਸੀਂ ਜਿਹੜਾ ਹੁਣ ਬੜਾ ਕਰਵਾਵਾਂਗੇ।
ਹਾਂ, ਦੂਸਰਾ
ਤੁਸੀਂ ਅੱਜ ਮੇਰੇ ਕੋਲ ਸਾਲ ਬਾਅਦ ਆਏ ਆ, ਜੇ ਤਾਂ ਫਿਰ ਉਸ ਹਿਸਾਬ ਨਾਲ ਜੇ ਮੇਰੀ ਜ਼ਿੰਮੇਵਾਰੀ ਮੇਰੀ ਜ਼ਿੰਮੇਵਾਰੀ ਤਾਂ ਮੇਰੇ ਕੋਲ ਅੱਜ ਆਏ ਆ ਤਾਂ ਫਿਰ ਮੈਂ ਉਸ ਹਿਸਾਬ ਨਾਲ ਕਰਾਂਗੇ।
ਨਹੀਂ ਜੀ, ਨਹੀਂ ਨਹੀਂ, ਤੁਹਾਡੇ ਨਹੀਂ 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 ਨਹੀਂ, ਅੱਜ ਨਹੀਂ ਜੀ ਆਏ।
ਹਾਂਜੀ, ਚਲੋ
ਸਾਡੀਆਂ ਲਿਖਤਾਂ ਵੇਖੋ, ਸਾਡੀਆਂ ਐਪਲੀਕੇਸ਼ਨ ਵੇਖੋ, ਸਾਡੇ ਮੰਗ ਪੱਤਰ ਵੇਖੋ।
ਅੱਗੇ ਅੱਗੇ ਅਗਲਾ ਗੱਲ ਕਰ ਲਓ ਹੁਣ।
ਅਗਲੀ ਗੱਲ ਅਗਲੀ ਗੱਲ ਆ ਜੇ ਗੰਨੇ ਵਾਲੀ
ਗੰਨੇ ਵਾਲੀ ਗੰਨੇ ਵਾਲੀ ਉਹ ਦੇਖੋ, ਉਹਦੇ 'ਚ ਜਿਹੜਾ ਸੀਗਾ ਇਹ ਉੱਥੇ ਚੇਅਰਮੈਨ ਦੀ ਜਿਹੜੀ ਸਾਈਨ ਹੋ ਗਈ, ਜਿੱਥੇ ਵੀ ਕੋਈ ਨੁਕਸਾਨ ਹੋਇਆ ਉਹਦੇ 'ਚ।
ਆ ਪੱਤਰ ਲੈ ਲਓ ਤੁਸੀਂ।
ਹਾਂਜੀ, ਚੇਅਰਮੈਨ ਦੇ ਨੁਕਸਾਨ ਜਿਹੜੇ ਹੈ, ਚੇਅਰਮੈਨ ਦੇ ਸਾਈਨ ਹੋ ਕੇ ਜਿਹੜੀ ਹੈ ਅਪਰੂਵਲ ਹੋਣੀ ਹੈ। ਤੁਹਾਡਾ ਜਿਹੜਾ ਜਿਨ੍ਹਾਂ ਦੀ ਕੋਈ ਜਿਹੜਾ ਨੁਕਸਾਨ ਹੋਇਆ ਕੁਦਰਤ ਕੁਦਰਤੀ ਕੋਈ ਜਿਹੜਾ ਹੈਗਾ ਆ ਉਹ ਐਡਮਿਨਿਸਟ੍ਰੇਟਰ ਕਰ ਸਕਦਾ ਜਾਂ ਨਹੀਂ ਕਰ ਸਕਦਾ, ਕੋਈ ਅਥਾਰਟੀ ਡੈਲੀਗੇਟਡ ਹੈਗੀ ਕਿ ਨਹੀਂ ਹੈਗੀ,
ਫੋਟੋ ਕਰਾ ਸਰ।
ਜੀ। ਬਾਕੀ ਜਦੋਂ ਸਾਰੇ ਕੰਮ ਹੁੰਦੇ ਨੇ ਤੇ ਇਹ ਵੀ ਤਾਂ ਕਰਨਾ ਚਾਹੀਦਾ।
ਜਿਹੜਾ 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 ਬਟਾਲੇ ਮਿਲ ਨੇ ਇਹ ਕੀਤਾ ਆ ਵੀ ਸਾਡੀ ਮਿਲ 'ਚ ਹੜ੍ਹ ਨਹੀਂ ਆਇਆ, ਇਹ ਤੇ ਫਲੱਡ ਏਰੀਏ ਦੇ ਬੰਦੇ ਨਹੀਂ ਹੈਗੇ। ਉਹਨਾਂ ਨੇ ਬਾਉਂਡ ਕੀਤਾ ਹੋਇਆ ਗੁਰਦਾਸਪੁਰ ਦੇ ਏਰੀਏ ਦੇ ਵਿੱਚੋਂ ਆਉਣ ਤੇ, ਕਿਉਂਕਿ ਉਹਨਾਂ ਕੋਲ ਗੰਨਾ ਘੱਟ ਸੀ। ਉਹਨਾਂ ਨੇ ਸਾਡੇ ਏਰੀਏ 'ਚੋਂ ਆ ਕੇ ਬਾਉਂਡ ਕੀਤਾ। ਜਿਨ੍ਹਾਂ ਦੇ ਗੰਨੇ ਨੂੰ ਰੈੱਡ ਰੋਟ ਆਈ ਆ, ਉਹ ਜਾਣ ਬੁੱਝ ਕੇ ਪੈਨਲਟੀ ਕੱਟ ਰਿਹਾ ਅ, ਅਜਨਾਲੇ ਜਾਂ ਸੋਰੀ ਬਟਾਲੇ ਮਿਲ ਦਾ ਜਿਹੜਾ ਸੀ ਨਾ, ਉਹ ਬਿਲਕੁਲ ਝੂਠ ਬੋਲਦਾ। ਉਹਨੂੰ ਵੀ ਪੁੱਛਿਆ ਜਾਏ ਕਿ ਬਾਉਂਡ ਤੇ ਕੀਤਾ ਤੁਸੀਂ ਗੁਰਦਾਸਪੁਰ ਤੋਂ ਜਾ ਕੇ, ਉਹਨਾਂ ਦਾ ਗੰਨਾ ਫਲੱਡ ਨਾਲ ਮਰਿਆ, ਉਹਨਾਂ ਦੇ ਰੈੱਡ ਰੋਟ ਆਈ ਹੈ।
ਉਹ ਮੈਂ ਪਤਾ ਕਰ ਲਵਾਂ ਕਿ ਕਿਹੜੇ ਪਿੰਡਾਂ ਦਾ ਪਿੰਡਾਂ ਦਾ ਦੱਸ ਰਹੇ।
ਇਹ ਇੱਕ ਸੈਕਿੰਡ ਜੀ, ਇੱਕ ਇੱਕ ਮਸਲਾ ਹੋਰ ਹੈ, ਥੋੜਾ ਜਿਹਾ ਟਾਈਮ ਦਿਓ।
ਹਾਂਜੀ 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 ਕੋਈ ਗੱਲ ਨਹੀਂ।
ਇੱਕ ਇਹ ਹੈ ਕਿ ਜਿਸ ਤਰ੍ਹਾਂ ਦੋ ਮਿੱਲਾਂ ਤੇ ਇਹ ਹੋ ਗਿਆ, ਗੁਰਦਾਸਪੁਰ ਪਨਿਆੜ ਮਿਲ, ਬਟਾਲਾ ਮਿਲ, ਤੀਸਰੀ ਮਿਲ ਅਜਨਾਲਾ। ਅਜਨਾਲੇ ਦੇ ਵਿੱਚ ਵੀ ਇੱਥੋਂ ਦਾ ਗੰਨਾ ਜਿਹੜਾ ਗੁਰਦਾਸਪੁਰ ਦਾ ਗਿਆ ਔਰ ਇਹਨਾਂ ਲੋਕਾਂ ਦੀ ਜਿਹੜੀ ਪੈਨਲਟੀ ਆ ਉਹ ਨਜਾਇਜ਼ ਤੌਰ ਤੇ ਉਹਨੇ ਵੀ ਕੱਟੀ ਹੈ।
ਪੈਨਲਟੀ
ਉਹ ਉਹ ਵੀ ਪੈਨਲਟੀ ਜਿਹੜੀ ਆ ਉਹ ਸਾਨੂੰ ਜਿਹੜੀ ਆ ਉਹ ਕਿਸਾਨ ਨੂੰ ਦਵਾਈ ਜਾਏ, ਅਜੇ ਪਿਛਲੇ ਸਾਲ ਦੀ ਵੀ ਰਹਿੰਦੀ ਹੈ।
ਇਹ ਲੈਟਰ ਇਹ ਦੇ ਦਿਓ ਤੁਸੀਂ।
ਇਹ ਤਾਂ ਹੋ ਗਿਆ ਪੈਨਲਟੀਆਂ ਦਾ। ਤੀਸਰਾ ਆਹ ਹੈਗਾ ਜੇ ਤੇ ਹੁਣ ਜਿਹੜਾ ਫਲੱਡ ਦੇ ਨਾਲ ਜਿਹੜੀਆਂ ਫਸਲਾਂ ਬਰਬਾਦ।